ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਉਹਨਾਂ ਦੇ ਮੂੰਹ ਤੇ ਚਪੇੜ ਆ ਜਿਹੜੇ ਅੱਜ ਕਿਤੇ ਹੋਰ ਤਾਂ ਨਾ ਰੱਖੀ ਪਏ ਆ ਅਸੀਂ ਸਿੱਧੀ ਗੱਲ ਠੋਕ ਕੇ ਕਹਿੰਦੇ ਆ ਆ ਇਧਰ ਨੂੰ ਮਾਰ ਬਾਈ ਕੈਮਰਾ ਝੂ ਕਰਕੇ ਦਿਖਾ ਦੀ 7 ਕਿਲੋਮੀਟਰ ਤੱਕ ਮੰਗ ਰਹੀ ਹੀ ਕੁਛ ਆ ਬਾਤਲਾਂ ਦਾ ਕੀ ਇਹ ਕੁਛ ਆ ਬਾਈ ਜੀ ਤਾਂ ਇਧਰ ਨੂੰ ਵੀ ਦਿਖਾ ਦੇ ਏਹ ਦੱਲਿਆ ਸਾਹਿਬ ਦੇ ਦੱਲਿਆ ਸਾਹਿਬ ਦਾ ਕਰਿਆ ਹੋਇਆ ਇਕੱਠ ਹੈ ਯਾਰ ਜਿਹੜੇ ਹਜੇ ਵੀ ਘਰਾਂ 'ਚ ਬੈਠੇ ਹੋ ਨਾ ਮੇਰੇ ਵੀਰਾਂ ਨੂੰ ਬੇਨਤੀ ਆਜੋ ਇਹ ਦੱਲਿਆ ਸਾਹਿਬ ਦੀ ਇਕੱਲੇ ਦੀ ਲੜਾਈ ਨਹੀਂ ਇਹ ਸਾਰਿਆਂ ਦੀ ਲੜਾਈ ਆ ਪੰਜਾਬ ਦੀ ਹੋਣ ਦੀ ਲੜਾਈ ਆ ਆ ਤੁਸੀਂ ਦੇਖ ਸਕਦੇ ਹੋ ਇਕੱਠ ਚਾਰੇ ਪਾਸੇ ਦੇਖ ਸਕਦੇ ਹੋ ਠੀਕ ਆ ਇੱਧਰ ਵੀ ਮਾਰ ਦੇਖ ਸਕਦੇ ਹੋ ਜੀ ਹੋਰ ਕੁਝ ਨਹੀਂ ਬੋਲਣਾ ਜਿਹੜੇ ਕਹਿੰਦੇ ਨਾ ਸਾਨੂੰ ਦੱਲੇ ਵਾਲ ਜੂਨੀਅਰ ਲੱਗਦਾ ਧੱਲੇਵਾਲ ਸਾਹਿਬ ਕੁਛ ਕੇ ਨਹੀਂ ਗਿਆ ਅਸੀਂ ਉਹਨੂੰ ਦੱਸਦੇ ਵੀ ਆਹ ਇਨਾਂ ਚ ਆਹ ਕਰਾ ਮਾਤਾ ਹਿੰਮਤਾ ਪਿਆਰਾ ਉਹਨੂੰ ਗੁੱਸਣ ਦੀ ਲੋੜ ਨਹੀਂ ਉਹਨਾਂ ਮਗਰ ਲੋਕ ਆਪੇ ਆ ਪਾਉਂਦੇ ਆ